ਜਨਤਾ ਜਾਣ ਚੁੱਕੀ ਹੈ ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਹੈ ਔਰ ਖਾਸ ਕਰਕੇ ਲੁਧਿਆਣਾ ਦੇ ਲੋਕੀ ਕਿ ਮਨਬੁੱਧੀ ਵਿਅਕਤੀ ਹੈ ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ ਉਹ ਔਰੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੇਂਦਾ ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਅਸੇ ਜਾਇਜ਼ ਨਹੀਂ ਹੈ ਜਿਸ ਪ੍ਰਕਾਰ ਦੀ ਉਹਦਾ ਨਹੀਂ ਟਿੱਪਾ ਟਿੰਪ ਨਹੀਂ ਕੀਤੀ ਹੈ ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਹੱਤਵਾਦੀ ਕਹਿ ਦਿੱਤਾ ਉਹ ਰਾਹੁਲ ਗਾਂਧੀ ਜੀ ਦੇ ਨਾਲ ਉਹ ਤਿੰਨ ਵਾਰੀ ਜਿਹੜਾ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਾਨਬੁੱਧੀ ਵਿਅਕਤੀ ਨੂੰ ਬੀਜੇਪੀ ਲੈ ਗਈ। ਅਗਰ ਉਹ ਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫਿਰ ਉਸ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਨੇ ਨਹੀਂ ਲੈ ਕੇ ਜਾਣਾ ਸੀਗਾ। ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟ ਦਿੰਦਾ ਰਹਿੰਦਾ ਹੈ ਇਸ ਤਰ੍ਹਾਂ ਦਾ ਆਦੀ ਹੈਗਾ। ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅਮਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਕੋਈ ਕਦੇ ਉਹ ਕਹਿ ਦਿੰਦੇ ਕਿ ਨਹੀਂ ਮੈਂ ਅਮਰਿਤਪਾਲ ਦੇ ਘਰ ਜਾਵਾਂਗਾ। ਉਨਾਰੇ ਮਾਪਿਆਂ ਨੂੰ ਮਿਲਣ ਵਾਸਤੇ ਕਦੇ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ ਮੈਂ ਆਪਣੇ ਬਾਪ ਦੇ ਕਾਤਲਾਂ ਨੂੰ ਮaaf ਕੀਤਾ ਹੈ ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਵਰਤਦਾ ਹੈ ਤੁਸੀਂ ਜਾਣਦੇ ਹੋ ਕਦੇ ਉਹ ਦਮਕਾ ਮਾਰਦਾ ਹੈ ਕਿ ਮੰਦਰੇਗਾ ਦੇ ਉਹ ਕੰਮ ਕਿਵੇਂ ਚੱਲਣਗੇ ਸਰਕਾਰ ਦਾ ਹੈ ਨਹੀਂ ਸੋ ਐਸਾ ਵਿਅਕਤੀ ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਇਹ ਤਾਂ ਹੋਟਲਾਂ ਦੀ ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ ਕਿ ਚਲੇ ਜਾਣਗੇ ਸੋ ਮੈਂ ਉਹ ਹੀ ਗੱਲ ਦਾ ਗੁੱਸਾ ਨਹੀਂ ਕਰਦਾ ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ ਇਹਦੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ 6 7 ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਕੰਗਣਾ ਰੌਣਕ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਨ ਨੇ ਕਹਿ ਦਿੱਤਾ ਕਿ ਕੰਗਣਾ ਜਿਹੜਾ ਰਾਹੁਲ ਗਾਂਧੀ ਹੈ ਉਹ ਬਨੇਜ ਫੋਕਾੜ ਦਾ ਹੱਥ ਫੜੀ ਖੜਾ ਹੈ ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ ਇਹ ਅੱਜ ਹੋਰ ਆ ਸਪਸ਼ਟ ਹੁੰਦਾ ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਬ੍ਰਿਜਪੁਸ਼ਨ ਨੇ ਜੋ ਕੁਕਰਮ ਕੀਤਾ ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਤ ਉਹਨਾਂ ਤੇ ਲੱਗੇ ਸਨ ਉਹ ਸਾਰੀ ਦੁਨੀਆ ਜਾਣਦੀ ਹੈ ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਲਾ ਲੈਣਾ ਹੱਥ ਫੜ ਲੈਣਾ ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਂਦੇ ਆਂ ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਂਦੇ ਆਂ ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੂੜਾ ਭਰਿਆ ਹੋਇਆ ਹੈ ਉਹਨਾਂ ਬਾਰੇ ਕੋਈ ਬਹੁਤ ਘੱਟ ਨਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ ਰਾਹੁਲ ਗਾਂਧੀ ਦੀ ਦਿਨ-ਬਦ ਦਿਨ ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ ਸੋ ਇਸ ਕਰਕੇ ਇਹ ਸਾਰੇ ਪੰਗ ਚਾਰ ਬੰਦੇ ਆਪਣੇ ਆਪ ਨੂੰ ਇਹ ਜਿਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਹਤੈਸ਼ੀਆਂ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁਲ ਗਾਂਧੀ ਨੂੰ ਬੋਲਾਂਗੇ ਸਰਪਟਾ ਦਾ ਮਤਲਬ ਕਿ ਇਹਨਾਂ ਨੇ ਕੌਣ ਕਹਿੰਦਾ ਲਾਲਜੀ ਲੋੜਾ ਆਪਣੀ ਇਸ ਨੂੰ ਕਿਉਂ ਕਹਿੰਦੇ ਪੀਐਮ ਨੂੰ ਕਹੂੰਗਾ ਕਿ ਦਿੱਲੀ ਇਹਨਾਂ ਦਾ ਵਧੀਆ ਇਲਾਜ ਕਰਾਇਆ ਹੈ ਚਲੋ ਮੈਂ ਤਾਂ ਬੇਨਤੀ ਕਰਾਂਗਾ ਰਗਨੀਤ ਬਿੱਟੂ ਜੀ ਨੂੰ ਸਾਡਾ ਇਲਾਜ ਜਿੱਥੋਂ ਕਹੋਗੇ ਕਰਾ ਲਾਂਗੇ ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹੂੰਗਾ ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ 10 ਸਾਲ ਬਣਾਇਆ ਮੰਤਰੀ ਕਮ ਸੇ ਕਮ ਆਓ ਆਪਾਂ ਇਥੇ ਐਮਸ ਤੇ ਪੀਜੀਆਈ ਦੀ ਗੱਲ ਕਰੋ ਨਾਊ ਯੂ ਆਰ ਅ ਮਨਿਸਟਰ ਐਵੇਂ 테러ਰਿਸਟ ਕਹਤਾ ਸਾਨੂੰ ਮਨ ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ ਜੇ ਕਰਾएंगे ਤਾਂ ਸਰ ਅਰਵਿੰਦ ਪੜ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ ਗੱਲ ਕਹਿ ਦਿੰਦੇ ਹੋ ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ ਛੁਣ ਤੁਹਾਨੂੰ ਮੰਤਰੀ ਬਣ ਜਿਓ ਤੁਸੀਂ 10 ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ ਹੁਣ ਤੁਹਾਡੇ ਕੋਲੇ 100% ਤਾਕਤ ਹੈ ਨਾਊ ਯੂ ਆਰ ਅ ਮਨਿਸਟਰ ਇਨ ਸੈਂਟਰ ਗਵਰਨਮੈਂਟ ਰਾਈਟ ਹਰ ਗੱਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਦੱਸ ਸਕਦੇ ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ ਉਹ ਵਿਚਾਰੇ ਤੰਗ ਹੋਏ ਪਏ ਉਥੇ ਚੀਕਾ ਮਾਰਦੇ ਆ ਮੈਂ ਰਿਪ੍ਰেজentation ਦੇ ਕੇ ਆਇਆ ਸੋ ਮੇਰੀ ਬੇਨਤੀ ਹੈ ਕੋਈ ਨਵਾਂ ਹਸਪਤਾਲ ਲੈ ਕੇ ਆਓ ਪੀਜੀਆਈ ਲੈ ਕੇ ਆਓ ਇਥੇ ਕੋਈ ਨਵੀਂ ਟ੍ਰੇਨ ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤੱਕ ਦਮਦਮਾ ਸਾਬ ਤੋਂ ਨਵੀਂ ਟ੍ਰੇਨ ਕੱਢਾਂਗਾ ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ ਜਦੋਂ ਹਜੇ ਬਣੇ ਨਹੀਂ ਸੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ ਕਿ ਲੈਂਡ ਐਕਵਾਇਜ਼ੀਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਤੇ ਉਹ ਦੁਬਾ ਦੱਦਾ ਖਰਚਾ ਉਹ ਚੱਲੇਗੀ ਇਹ ਪਤਾ ਹੀ ਨਹੀਂ ਸੀਗਾ ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਨੇ ਗੱਲਾਂ ਦਾ ਗੁੱਸਾ ਨਾ ਕਰੋ ਕਿ ਮੈਨੂੰ ਤਾਂ ਉਹ ਰ ਮੈਨੂੰ ਤਾਂ ਉਹ ਇਥੇ ਤਰਸ ਆਉਂਦਾ ਮੈਨੂੰ ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ ਕੋਈ ਮੈਨੂੰ ਗੁੱਸਾ ਨਹੀਂ ਆਉਂਦਾ ਇਹ ਕੱਦੀ ਹਰੀ ਹੋਰ ਜੇ ਟੈਰਰਿਸਟ ਕਹਿੰਦੇ ਜੇ ਮੈਨੂੰ ਵੀ ਕਹਿਣਾ ਤਦ ਵੀ ਕਹਿ ਲਾ ਕੋਈ ਫਰਕ ਨਹੀਂ ਸਰ ਰਵਿੰਦਰ ਕੇਜਰੀਵਾਲ ਅਸਤੀਫਾ ਦੇ ਰਿਹਾ ਹੈ ਜਾਂ ਨਹੀਂ ਦੇ ਰਿਹਾ ਹੈ ਇਹ ਹੁਣ ਰਵਿੰਦਰ ਕੇਜਰੀਵਾਲ ਸਾਹਿਬ ਤੋਂ ਪੁੱਛੋ ਕਿ ਕਿਉਂ ਅਸਤੀਫਾ ਉਹ ਦੇ ਰਿਹਾ ਹੈ ਜਾਂ ਨਹੀਂ ਦੇ ਰਿਹਾ ਇਹਦੇ ਬਾਰੇ ਰਾਜਾ ਵਿੜਿੰਗ ਤੁਹਾਨੂੰ ਕੀ ਦੱਸੇ ਵੀ ਰਵਿੰਦਰ ਕੇਜਰੀਵਾਲ ਅਸਤੀਫਾ ਦੇ ਰਿਹਾ ਹੈ ਹਰਿਆਣੇ ਦੇ ਵਿੱਚ ਇਫ ਹੀ ਫੀਲ ਲਾਈਕ ਗਿਵਿੰਗ ਅਸਤੀਫਾ ਤੋ ਹੀ ਸ਼ੁਡ ਗਿਵ ਦਾ ਅਸਤੀਫਾ ਸਰ ਜੀ ਕਿ ਹਰਿਆਣੇ ਦੇ ਵਿੱਚ ਜਿਹੜੀ ਹੈ ਚੋਣਾ ਹੈ ਗਿਆ ਉਸ ਚੀਜ਼ ਨੂੰ ਲੈ ਕੇ ਰਵਿੰਦਰ ਕੇਜਰੀਵਾਲ ਇਸ ਤਰ੍ਹਾਂ ਦੇਖੋ ਰਵਿੰਦਰ ਕੇਜਰੀਵਾਲ ਇਸ ਤਰ੍ਹਾਂ ਇੱਕ ਦੋ ਵਾਰ ਪਹਿਲਾਂ ਵੀ ਉਹਨਾਂ ਨੇ ਅਸਤੀਫਾ ਦਿੱਤਾ ਹੈ ਫੇਰ ਉਹ ਸੀ ਮਿਸਟਰ ਦੀ ਕੁਰਸੀ ਤੇ ਜਾ ਕੇ ਬੈਠਾ ਕਈ ਪੋਲਿਟਿਕ ਇੱਕ ਮਿੰਟ ਪਹਿਲਾਂ ਮੈਨੂੰ ਇਹ ਮੈਂ ਵੀ ਦੱਸ ਦਿੰਦਾ ਕਈ ਪੋਲਿਟੀਕਲ ਬੰਦੇ ਇਸ ਤਰ੍ਹਾਂ ਦੀ ਗੱਲ ਕਰ ਲੈਂਦੇ ਆ ਕੋਈ ਨਵੀਂ ਆਬਦੀ ਗੱਲ ਕਰਨ ਦੇ ਮਾਰੇ ਆਈ ਡੋਟ ਨੋ ਯੂ ਕੈਨ ਆਸਕ ਰਿਵਿੰਦ ਕੇਜਰੀਵਾਲ ਸਿੰਘ ਸਰ ਤੁਸੀਂ ਇੱਕ ਬਿਆਨ ਦਿੱਤਾ ਕੱਲ੍ਹ ਕਿ ਰੈਲੀ ਦੇ ਪਲੀ ਬਾਦਲ ਚੌਂ ਨਗਰ ਦੇ ਵਿੱਚ ਉਤਰਦੇ ਨਹੀਂ ਤਾਂ ਮੈਂ ਲੁਧਿਆਣਾ ਤੋਂ ਅਸਤੀਫਾ ਦੇ ਕੇ ਮੈਂ ਵੀ ਚੌਂ ਨਗਰ ਦੇ ਵਿੱਚ ਆਵਾਂਗਾ ਸੋ ਕੀ ਕਾਰਨ ਬਣਿਆ ਕਿ ਹਾ ਕੋਥੈਟਿਕਲ ਤੁਸੀਂ ਇੱਕ ਜਵਾਬ ਦਿੱਤਾ ਜੀ ਵੀ ਬਾਦਲ ਆਉਂਦੇ ਹਾਂ ਹਾਂ ਸੁਣੋ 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 ਕੀ ਹੋ ਰਿਹਾ ਹੈ ਗਿੱਦੜਬਾਦ ਦੇ ਅੰਦਰ ਕੀ ਹੋ ਰਿਹਾ ਹੈ ਜਿੰਨੀ ਚੋੜ ਦੇ ਵਿੱਚ ਕੀ ਮਨਪ੍ਰੀਤ ਬਾਦਲ ਉਥੇ ਕੋ ਮਰਿਆ ਤੇ ਸੁਖਬੀਰ ਬਾਦਲ ਉਹ ਦੋਨੋਂ ਆਪਸ ਵਿੱਚ ਰਲੇਵੇ ਹੈ ਮੈਂ 2019 ਦਾ ਇਹ ਰੋਲਾ ਪਾ ਰਿਹਾ ਉਹ ਬੀਜੇਪੀ ਵਿੱਚ ਪਹਿਲਾਂ ਏਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਤੁੱਪ ਸੀਗੀ ਉਹ ਦੋਨਾਂ ਦੀ ਇਕੱਠੀ ਸੀ ਇਸੇ ਮਣਪ੍ਰੀਤ ਨੇ ਉਕਰਾਈ ਸੀ ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨਾ ਸੀ ਹੁਣ ਉਹ ਬੀਜੇਪੀ ਚ ਚਲਾ ਗਿਆ ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨਹੀਂ ਭੇਜਿਆ ਮਤਲਬ ਕਿ ਤੁਸੀਂ ਬੀਜੇਪੀ ਸੰਭਾਲੋ ਸੈਂਟਰ ਸੈਂਟਰ ਇਸੇ ਕਰਕੇ ਸਾਡੀ ਸੁਰੱਖਿਆ ਸਾਡਾ ਕੰਮ ਚਾਮਦਮ ਦਿੱਲੀ ਤੱਕ ਚੱਲਦਾ ਰਹੇਗਾ ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੈ ਹੁਣ ਕੀ ਹੋਇਆ ਇੱਕ ਸਾਜ਼ਿਸ਼ ਦੇ ਪਿੱਛੇ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਕਰ ਦਿੱਤਾ ਗਿਆ ਤਨਖਾਹਿਆ ਕਰਾਰ ਕਿਸੇ ਨੇ ਨਹੀਂ ਕੀਤਾ ਉਹਨੇ ਆਪ ਕਰਾਇਆ ਕਿਉਂਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਹਦੇਸ਼ ਦਿੰਦੇ ਹੈ ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਦੋਤ ਹੈ ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ ਆਸੀਂ ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਆਂ ਅਚਨ ਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ ਅਚਨ ਚੇਤ ਹੋਣ ਉਹਨਾਂ ਨੇ ਮਾਫੀਨਾਮਾ ਭੇਜਦਾ ਉਹ ਤਨਖਾਹਿਆ ਕਰਾਰ ਦੇ ਦਿੱਤਾ ਗਿਆ ਮੈਂ ਕਿਹਾ ਹੁਣ ਅਚਨ ਚੇਤ ਦੇ ਗੱਲ ਆਏਗੀ ਕਿ ਇਹਨਾਂ ਨੂੰ 2 ਸਾਲ ਚੋਣਾਂ ਨਹੀਂ ਲੜਨ ਦੇਾਂਗੇ ਜਾਂ ਤਾਂ ਤਨਖਾਹਿਆ ਕਰਾਰ ਜੁੱਤੇ ਸਾਫ ਅਸੀਂ ਰੋਜ਼ ਕਰਦੇ ਆਂ ਭਾਂਡੇ ਅਸੀਂ ਰੋਜ਼ ਮਾਦੇ ਇਹ ਕਾਰੀ ਤਨਖਾਹ ਹੈ ਇਹ ਤਾਂ ਸੇਵਾ ਹੈ ਸੋ 2 ਸਾਲ ਨਹੀਂ ਜਾਂ ਤਾਂ 6 ਸਾਲ ਆਸਤੇ ਇਹਨਾਂ ਨੂੰ ਕੋਈ ਵੀ ਚੋਣ ਨਹੀਂ ਲੜਨਗੇ ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ ਇਹ ਬਾਈ ਇਲੈਕਸ਼ਨ ਤੋਂ ਬਚਣਾ ਅਸੀਂ ਚਾਹੁੰਦੇ ਹਾਂ ਮੈਂ ਉਹਨਾਂ ਨੂੰ ਇਹ ਕਿਹਾ ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਵੀ ਯਾਰ ਤੁਸੀਂ ਲੜੇ ਨਹੀਂ ਲੜਦੇ ਨਹੀਂ ਮੈਂ ਕਿਹਾ ਜੇ ਸੁਖਬੀਰ ਬਾਦਲ ਚੋ ਚੋਣ ਲੜੇ ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜੇ ਜੇ ਸੁਖਬੀਰ ਬਾਦਲ ਚੋਣ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੋਣ ਲੜੇ ਤੇ ਫਿਰ ਰਾਜਾ ਵੜਿੰਗਾ ਆ ਕੇ ਮਦਾਨ ਦੇ ਵਿੱਚ ਕਿਉਂਕਿ ਉਹਰਾ ਕਾਰਨ ਹੀ ਹੈ ਮੈਂ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਪਹਿਲਾ ਸੁਣੋ ਹਾਂਜੀ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸੀਫਾ ਨਹੀਂ ਦੇਣ ਵਾਲਾ ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ ਮੈਨੂੰ ਬੜਾ ਪਿਆਰ ਦਿੱਤਾ ਹੈ ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹੈ ਔਰ ਮੈਂ 5 ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕੀਤੀ ਆਪ ਦਾ ਜਿਹੜਾ ਉਹਨਾਂ ਨੇ ਪਰ ਹਾਂ ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਰ ਵਾਲਾ ਜਿਹੜਾ ਭੱਜੇ ਨੰਬੀ ਉਹ ਭੱਜ ਨਾ ਜਾਵੇ ਮੈਦਾਨ ਚੋਂ ਵੀ ਆ ਬਈ ਮੈਦਾਨ ਦੇ ਵਿੱਚ ਚੋਣਾਂ ਲੜੋ ਸੋ ਇਹ ਰਾ ਕਹਿੰਦਾ ਜਿਵੇਂ ਜਿਵੇਂ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਆਜ਼ਾਦ ਨਹੀਂ ਤੇ ਫਲਾ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪकी ਮਰਜ਼ੀ ਹੈ ਪਹਿਨੋ ਤੁਸੀਂ ਪਾਓ ਭਾਵੇਂ ਨਾ ਪਾਓ ਇਹ ਤੁਸੀਂ ਦੇਖਣਾ ਸਿੱਖ ਪੱਗ ਬੰਨੇ ਕੋਈ ਟੋਪੀ ਲਾਵੇ ਕੋਈ ਜੋ ਮਰਜ਼ੀ ਕਰੇ ਹਰ ਵਿਅਕਤੀ ਦਾ ਹਰ ਪਹਿਰਾਵਾ ਹੈ ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਹੈ ਕਿ ਦੇਸ਼ ਦੇ ਅੰਦਰ ਇਸ ਗੱਲ ਦੀ ਆਜ਼ਾਦਤ ਲੈਣੀ ਪਵੇ ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ ਸੋ ਇਹ ਉਸ ਗੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਦੀ ਉਹ ਕਰਨੀ ਪਊਗੀ ਸੋ ਦਿਸ ਇਜ਼ ਇਹ ਹੋਰ ਇੱਕ ਕੰਟੈਸਟ ਦੇ ਵਿੱਚ ਗੱਲਾਂ ਗਈਆਂ ਹਾਂਜੀ ਸਰ ਢੋਡੇ ਨਾਲੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਦੇ ਦਿਓ ਕਿਉਂਕਿ